ਕੜਵਲ ਸਾਹਿਬ ਪਹਿਲੇ Akali Dal 'ਚ ਸੀ, Congress 'ਚ ਸੀਗੇ, ਫਿਰ ਭਾਜਪਾ 'ਚ ਆਏ ਤੇ ਹੁਣ Aam Aadmi Party 'ਚ। ਕੁਛ ਤਾਂ ਇਹ ਵੀ ਕਹਿ ਰਿਹਾ ਵੀ ਹੁਣ ਤਾਂ ਸਿਰਫ ਬਹੁਜਨ ਸਮਾਜ ਪਾਰਟੀ ਰਹਿ ਗਈ।
ਇਹਦੇ 'ਚ ਤਾਂ ਕੋਈ ਦੋ ਰਾਏ ਹੈ ਨਹੀਂ, ਪਾਰਟੀਆਂ ਤਾਂ ਬਦਲੀਆਂ ਹੀ ਨੇ। ਇਹ ਤਾਂ ਮਜਬੂਰੀਆਂ ਜਿਹੜੀਆਂ ਰਹੀਆਂ ਨੇ, ਜਦੋਂ ਮੈਂ Akali Dal ਦੇ ਵਿੱਚ ਸੇਵਾ ਕੀਤੀ ਤਾਂ ਉਸ ਵਕਤ ਜਿਹੜੀ ਆ ਬੀ ਟੀਮ ਦੀ ਗੱਲ ਕਰਦੇ ਆ, ਇਹਨਾਂ ਨੇ ਕਦੇ ਪਾਰਟੀ 'ਚੋਂ ਸਾਨੂੰ ਲੈ ਲਿਆ, ਕਦੇ ਕੱਢ ਲਿਆ, ਉਹਦੇ ਜ਼ਿੰਮੇਵਾਰ ਇਹੀ ਰਹੇ ਨੇ।
ਮਜਬੂਰੀਆਂ ਕੀ ਹੁੰਦੀਆਂ ਜੀ?
ਅਸੀਂ ਉਹਨਾਂ ਦੇ ਵਿੱਚ ਆ ਬੈਂਸ ਬ੍ਰਦਰਜ਼, ਇਹਨਾਂ ਇਹ ਇਹਨਾਂ ਕਰਕੇ ਹੀ ਅਸੀਂ ਨਿਕਲਦੇ ਆ, ਇਹਨਾਂ ਕਰਕੇ ਅਸੀਂ ਆਉਂਦੇ ਰਹੇ ਜਾਂਦੇ ਰਹੇ।
ਬੀ ਬੀ ਟੀਮ ਕਿਹਨੂੰ ਕਹਿ ਰਹੇ ਹੋ ਤੁਸੀਂ? ਅੱਛਾ ਜੀ। ਆਤਮਨਗਰ ਹਲਕੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਲਈ ਪ੍ਰਚਾਰ ਕਰਦੇ ਰਹੇ ਬੜਾ, ਉਹਨਾਂ ਨੂੰ ਤੁਸੀਂ ਵੋਟਾਂ ਕਾਫੀ ਇੱਥੋਂ ਪਵਾਈਆਂ ਵੀ ਆ, ਹਾਲਾਂਕਿ ਪੈਂਦੀਆਂ ਨਹੀਂ ਹੁੰਦੀਆਂ BJP ਨੂੰ ਆਤਮਨਗਰ ਖਾਸ ਕਰਕੇ ਹਲਕੇ ਦੇ ਵਿੱਚ, ਪਰ ਹੁਣ ਕੀ ਕਾਰਨ ਬਣ ਗਿਆ ਜਿਹੜਾ ਤੁਸੀਂ BJP ਨੂੰ ਛੱਡੇ?
ਸੋ ਦੇਖੋ, ਬੜੀ ਆਸ ਤੇ ਉਮੀਦ ਰੱਖ ਕੇ BJP ਦੇ ਵਿੱਚ ਮੈਂ ਆਇਆ ਸੀ ਵੀ ਅਸੀਂ ਸੈਂਟਰ ਦੇ ਵਿੱਚ ਸਰਕਾਰ ਹੋਊਗੀ।
ਜੀ ਹੂੰ
ਲੋਕਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਵੋਟਾਂ ਪਾਇਓ ਵੀ ਅਸੀਂ ਏਰੀਏ ਦਾ ਡਿਵੈਲਪਮੈਂਟ ਕਰਾਂਗੇ, ਕੁਛ ਪੰਜਾਬ ਦੇ ਲਈ ਚੰਗਾ ਕਰਨ ਦਾ ਯਤਨ ਕਰਾਂਗੇ, ਆਪਣੇ ਹਲਕੇ ਲਈ ਚੰਗਾ ਕਰਨ ਦਾ ਯਤਨ ਕਰਾਂਗੇ।
ਜੀ
ਪਰ ਤੁਸੀਂ ਦੇਖਿਆ ਹੋਣਾ ਪਿਛਲੇ ਛੇ ਸੱਤ ਮਹੀਨਿਆਂ ਦੇ ਵਿੱਚ ਮੈਂ ਕੁਛ ਲੋਕਾਂ ਨੂੰ ਡਿਲੀਵਰੀ ਨਹੀਂ ਕਰ ਸਕਿਆ, ਤੇ ਜਿੱਥੇ ਵਰਕਰ ਸਾਡਾ ਸਪੋਰਟਰ, ਮੇਰਾ ਵੋਟਰ ਬੜਾ ਡਿਮੋਰਲਾਈਜ਼ ਹੁੰਦਾ ਜਾ ਰਿਹਾ ਸੀਗਾ ਵੀ ਜਿਹੜਾ ਇਹ ਫੈਸਲਾ ਲੋਕਾਂ ਦੇ ਹਿੱਤ ਵਾਲਾ ਨਹੀਂ ਲਿਆ ਗਿਆ।
ਜੀ।
ਲੋਕਾਂ ਦੇ ਹਿੱਤ ਵਾਲਾ ਫੈਸਲਾ ਹੁੰਦਾ ਜਿਹਦੇ ਆਪਾਂ ਲੋਕਾਂ ਨੂੰ ਕੁਝ ਦੇ ਸਕੀਏ।
ਥੋੜਾ ਖੁੱਲ੍ਹ ਕੇ ਦੱਸੋ ਵੀ ਕੀ ਪਾਲਿਸੀ ਹੈ BJP ਦੀ ਜਿਹੜਾ ਲੋਕਾਂ ਨੂੰ ਪਤਾ।
ਕੋਈ ਏਜੰਡਾ ਹੀ ਕੋਈ ਹੈ ਨਹੀਂਗਾ। ਸੋ ਉੱਥੇ ਇਹ ਘੁਟਨ ਮਹਿਸੂਸ ਹੋਣ ਲੱਗ ਗਈ ਸੀ ਵੀ ਸ਼ਾਇਦ ਸਾਡੇ ਵਰਗੇ ਬੰਦੇ ਉੱਥੇ ਨਹੀਂ ਰਹਿ ਸਕਦੇ। ਹੁਣ ਜੇ ਮੈਂ ਕਿਸੇ ਗੱਲ ਤੇ ਕੋਈ ਕਮੈਂਟ ਕਰੂੰਗਾ ਤਾਂ ਸ਼ਾਇਦ ਕਈਆਂ ਨੂੰ ਕੋਈ ਤਕਲੀਫ ਹੋਊਗੀ।
ਕਦੇ ਡਿਸਕਸ ਨਹੀਂ ਕੀਤਾ ਤੁਸੀਂ ਇੱਥੋਂ ਦੀ ਰਵਨੀਤ ਸਿੰਘ ਬਿੱਟੂ ਕੇਂਦਰੀ ਕੇਂਦਰ ਦੇ ਵਿੱਚ ਹੁਣ ਮੰਤਰੀ ਨੇ, ਹੋਰ ਵੀ ਸੀਨੀਅਰ ਲੀਡਰ ਨੇ ਪੰਜਾਬ ਤੋਂ?
ਬਥੇਰੇ ਮੌਕੇ ਦਿੱਤੇ, ਤੇ ਜੇ ਸਾਨੂੰ ਉਸ ਲੀਡਰਸ਼ਿਪ ਵੱਲੋਂ ਇਹ ਕਿਹਾ ਜਾਵੇ ਵੀ BJP ਦੇ ਵਿੱਚ ਤੁਸੀਂ ਆਪਣੇ ਪਰਸਨਲ ਕੰਮ ਲੈ ਕੇ ਆਓ, ਲੋਕਾਂ ਵਾਲੇ ਤਾਂ ਛੱਡੋ,
ਅੱਛਾ ਅੱਛਾ, ਹਾਂ, ਤੁਹਾਡੇ ਲਈ ਤਾਂ ਫਾਇਦਾ ਨਹੀਂ ਸੀਗਾ ਤੁਸੀਂ ਪਰਸਨ।
ਤੇ ਫਾਇਦਾ ਤਾਂ ਲੋਕ ਲੈਂਦੇ ਆ।
ਅੱਛਾ
ਮੈਂ ਤਾਂ ਵੈਸੇ ਹੀ ਰੇਲਵੇ ਦਾ ਕੰਮ ਕਰਦਾ ਸੀ, ਮੈਨੂੰ ਤਾਂ ਮੰਤਰੀ ਬਹੁਤ ਫਾਇਦੇ ਦੇ ਸਕਦਾ ਸੀ।
ਅੱਛਾ,
ਪਰ ਜਦੋਂ ਮੈਂ ਫਾਇਦੇ ਲੈ ਲੈਣੇ ਸੀ ਨਾ, ਅੱਜ ਜੇ ਮੈਂ BJP ਛੱਡ ਕੇ ਆਇਆ ਨਾ, ਤਾਂ ਇਸੇ ਮੰਤਰੀ ਨੇ ਕਹਿਣਾ ਸੀ ਉਂਗਲ ਚੱਕ ਕੇ ਮੇਰੇ ਕੰਨੀ ਵੀ ਮਾਰ ਕੇ ਠੱਗੀਆਂ ਚਲੇ ਗਿਆ।
ਹੂੰ
ਸੀਨੀਅਰ ਲੀਡਰਸ਼ਿਪ ਨੂੰ ਆਪ ਕਿਹਾ ਵੀ ਸਾਨੂੰ ਕੰਮਾਂ ਦੀ ਲੋੜ ਆ, ਸਾਨੂੰ ਪਰਸਨਲ ਬੈਨੀਫਿਟ ਨਹੀਂ ਚਾਹੀਦੇ।
ਠੀਕ ਹੈ
ਮੈਂ ਇੰਨੀਆਂ ਪਾਰਟੀਆਂ ਦੇ ਵਿੱਚ ਕੰਮ ਕੀਤਾ, ਅੱਜ ਤੱਕ Akali Dal ਦੀ ਕੋਈ ਲੀਡਰਸ਼ਿਪ ਦੱਸ ਦੇ ਕੜਵਲ ਬੈਨੀਫਿਟ ਲੈ ਕੇ ਗਿਆ ਹੋਵੇ ਪਰਸਨਲ।
ਜੀ,
Congress ਦੇ ਵਿੱਚ ਰਿਹਾ, ਅੱਜ Congress ਦੀ ਲੀਡਰਸ਼ਿਪ ਦੱਸ ਦੇ, ਆਸ਼ੂ ਜੀ ਨਾਲ ਕੰਮ ਕੀਤਾ, ਆਸ਼ੂ ਜੀ ਕਹਿ ਦੇਣ ਵੀ ਕੜਵਲ ਨੇ ਕਿਤੇ ਕੋਈ ਨਜਾਇਜ਼ ਬੈਨੀਫਿਟ ਲਿਆ, ਕੋਈ ਸੌ ਰੁਪਏ ਦਾ ਬੈਨੀਫਿਟ ਲਿਆ ਹੋਵੇ।
ਹੂੰ ਜੀ। ਮੈਂ ਤੁਹਾਡੇ ਨਾਲ ਤਸਵੀਰ ਦੇਖ ਰਿਹਾ ਸੀਗਾ, ਚਾਹੇ ਰਣਜੀਤ ਸਿੰਘ ਓਪੀ ਹੋਣ ਚਾਹੇ ਗੋਪੀ ਹੋਣ, ਇਹ ਮੈਂ ਇਹੀ ਪੁੱਛਣਾ ਵੀ ਇਹ ਹਾਂ ਵੀ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਨਾਲ ਜਾਂਦੇ, ਕੀ ਚੱਕਰ ਹੈ?
ਆ ਮੈਂ ਕਹਿੰਦਾ ਉੱਬੀ ਸਾਹਿਬ ਲਾ ਲਓ ਕੋਈ, ਅੱਜ ਇਹ ਬੰਦੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਲਾਤੀ ਬੈਂਸ ਪਰਿਵਾਰ ਲਈ, ਉੱਬੀ ਪਰਿਵਾਰ ਨੇ।
ਹੂੰ ਜੀ।
ਅੱਜ ਫਾਈਨੈਂਸ਼ਲੀ ਖੜੇ ਕਿੱਥੇ ਨੇ ਉਹ?
ਤੇ ਇੱਕ ਸੱਜਣ ਗਏ ਨੇ ਛੱਡ ਕੇ, ਇੱਕ ਵਾਰਡ ਤੋਂ ਗਿੱਲ ਰੋਡ ਤੇ ਲੱਗਦਾ, ਬੜਾ ਮੈਂ ਸਮਝਦਾ ਕਿ ਸ਼ੁਕਰ ਹੋਇਆ ਮੇਰੀ ਇਹੋ ਜਿਹੇ ਬੰਦੇ ਤੋਂ ਜਾਨ ਛੁੱਟੀ ਜਿਹਦੇ ਉੱਤੇ ਇੰਨੇ ਐਲੀਗੇਸ਼ਨ ਹੋਣ ਵੀ ਭਈਆਂ ਤੋਂ ਵੀ ਪੰਜ ਪੰਜ ਹਜ਼ਾਰ ਰੁਪਇਆ, ਪ੍ਰਵਾਸੀਆਂ ਤੋਂ ਵੀ ਲੈ ਗਏ ਪੰਜ ਪੰਜ ਹਜ਼ਾਰ ਰੁਪਇਆ।
ਤੁਸੀਂ ਸਿਆਸਤ ਤੋਂ ਬਿਨਾਂ, ਹਾਂ ਜੀ ਜੀ, ਹੂੰ, ਨਾਮ ਹੀ ਲੈ ਲਓ ਤੁਸੀਂ।
ਸਾਰਿਆਂ ਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ, ਦਸ਼ਮੇਸ਼ ਨਗਰ ਦਾ ਕਾਉਂਸਲਰ ਆ, ਸਾਰੇ ਜਾਣਦੇ ਹੀ ਆ।
ਹਾਂ ਹੂੰ
ਨਾਮ ਲੈ ਕੇ ਆਪਣੀ ਜ਼ਬਾਨ ਕਾਹਨੂੰ ਗੰਦੀ ਕਰਨੀ ਆਪਾਂ ਨੇ। ਤੇ ਮੈਂ ਤਾਂ ਆਪ ਪਾਰਟੀ ਦੇ ਵਿੱਚ ਟਿਕਟ ਵੀ ਨਹੀਂ ਕੋਈ ਮੰਗੀ ਹੈਗੀ, ਅਨਕੰਡੀਸ਼ਨਲ ਮੈਂ ਸ਼ਾਮਲ ਹੋਇਆ, ਮੈਂ ਕੋਈ ਕੰਡੀਸ਼ਨ ਤੇ ਨਹੀਂ ਸ਼ਾਮਲ ਹੋਇਆ ਵੀ ਇਹ ਸਾਡੀ ਕੋਈ ਕੰਡੀਸ਼ਨ ਨਹੀਂ, ਅਸੀਂ ਕੰਮ ਕਰਨਾ ਚਾਹੁੰਦੇ ਆ, ਸਾਡਾ ਕੰਮ ਕਰੋਗੇ ਤਾਂ ਸਾਨੂੰ ਲੈ ਲਓ, ਜੇ ਨਹੀਂ ਕਰਨਾ ਤਾਂ ਸਾਨੂੰ ਨਾ ਲਓ।
ਜੀ। ਦਸੰਬਰ ਦਾ ਮਹੀਨਾ ਚੱਲ ਰਿਹਾ ਹੈ, ਪੂਰੀ ਠੰਡ ਪੈ ਰਹੀ ਹੈ, ਲੇਕਿਨ ਸਿਆਸਤ ਨੇ ਮਾਹੌਲ ਜਿਹੜਾ ਗਰਮ ਕਰਕੇ ਰੱਖਿਆ ਹੋਇਆ ਹੈ। ਇੱਕ ਬੀਤੇ ਦਿਨੇ ਇੱਕ ਦੇਰ ਸ਼ਾਮ ਨੂੰ ਇੱਕ ਲੁਧਿਆਣਾ ਦੀ ਸਿਆਸਤ ਦੇ ਵਿੱਚ ਵੀ ਧਮਾਕਾ ਹੁੰਦਾ ਹੈ। ਆਪਣੇ ਤੇਜ਼ ਤਰਾਰ ਸੁਭਾਅ ਨਾਲ ਜਾਣੇ ਜਾਂਦੇ ਕਮਲਜੀਤ ਸਿੰਘ ਕੜਵਲ, ਜੋ ਹਲਕਾ ਆਤਮਨਗਰ ਤੋਂ ਇਲੈਕਸ਼ਨ ਲੜਦੇ ਆ ਰਹੇ ਨੇ ਕਾਫੀ ਸਾਲਾਂ ਤੋਂ, ਉਹ ਹੁਣ ਭਾਜਪਾ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਕੜਵਲ ਸਾਹਿਬ ਨੂੰ ਇਹ ਜ਼ਰੂਰ ਪੁੱਛਾਂਗੇ ਵੀ ਉਹਨਾਂ ਨੇ ਭਾਜਪਾ ਕਿਉਂ ਛੱਡੀ ਤੇ ਆਮ ਆਦਮੀ ਪਾਰਟੀ ਹੀ ਕਿਉਂ ਚੁਣੀ। ਪਰ ਲੇਕਿਨ ਕੜਵਲ ਸਾਹਿਬ, ਤੁਸੀਂ ਸ਼ਾਮਲ ਹੋਏ ਹੋ, ਤੁਸੀਂ ਫੋਟੋਆਂ ਪਈਆਂ ਨੇ, ਉਸ ਤੋਂ ਬਾਅਦ ਤੁਸੀਂ ਕਮੈਂਟ ਥੱਲੇ ਲੋਕਾਂ ਦੇ ਪੜ੍ਹੇ ਹੋਣੇ ਨੇ, ਉਹ ਇਹੀ ਕਹੀ ਜਾਂਦੇ ਨੇ ਕੜਵਲ ਸਾਹਿਬ ਪਹਿਲੇ Akali Dal 'ਚ ਸੀ, Congress 'ਚ ਸੀਗੇ, ਫਿਰ ਭਾਜਪਾ 'ਚ ਆਏ ਤੇ ਹੁਣ ਆਮ ਆਦਮੀ ਪਾਰਟੀ 'ਚ। ਕੁਛ ਤਾਂ ਇਹ ਵੀ ਕਹਿ ਰਿਹਾ ਵੀ ਹੁਣ ਤਾਂ ਸਿਰਫ ਬਹੁਜਨ ਸਮਾਜ ਪਾਰਟੀ ਰਹਿ ਗਈ।
ਬਿਲਕੁਲ ਉਹਨਾਂ ਦੀ ਗੱਲ ਸਹੀ ਆ, ਜਿਹੜੀ ਉਹ ਗੱਲ ਕਹਿ ਰਹੇ ਆ, ਇਹਦੇ 'ਚ ਤਾਂ ਕੋਈ ਦੋ ਰਾਏ ਹੈ ਨਹੀਂ, ਪਾਰਟੀਆਂ ਤਾਂ ਬਦਲੀਆਂ ਹੀ ਨੇ। ਇਹ ਤਾਂ ਮਜਬੂਰੀਆਂ ਜਿਹੜੀਆਂ ਰਹੀਆਂ ਨੇ, ਜਦੋਂ ਮੈਂ Akali Dal ਦੇ ਵਿੱਚ ਸੇਵਾ ਕੀਤੀ ਤਾਂ ਉਸ ਵਕਤ ਜਿਹੜੀ ਆ ਬੀ ਟੀਮ ਦੀ ਗੱਲ ਕਰਦੇ ਆ, ਇਹਨਾਂ ਨੇ ਕਦੇ ਪਾਰਟੀ ਚੋਂ ਸਾਨੂੰ ਲੈ ਲਿਆ, ਕਦੇ ਕੱਢ ਲਿਆ, ਉਹਦੇ ਜ਼ਿੰਮੇਵਾਰ ਇਹੀ ਰਹੇ ਨੇ।
ਮਜਬੂਰੀਆਂ ਕੀ ਹੁੰਦੀਆਂ ਜੀ? ਜੀ,
ਅਸੀਂ ਉਹਨਾਂ ਦੇ ਵਿੱਚ ਆ ਬੈਂਸ ਬ੍ਰਦਰਜ਼, ਇਹਨਾਂ ਇਹ ਇਹਨਾਂ ਕਰਕੇ ਹੀ ਅਸੀਂ ਨਿਕਲਦੇ ਆ, ਇਹਨਾਂ ਕਰਕੇ ਅਸੀਂ ਆਉਂਦੇ ਰਹੇ ਜਾਂਦੇ ਰਹੇ।
ਬੀ ਬੀ ਟੀਮ ਕਿਹਨੂੰ ਕਹਿ ਰਹੇ ਹੋ ਤੁਸੀਂ? ਅੱਛਾ ਜੀ
ਮੈਂ ਆਪਣੀ ਮਰਜ਼ੀ ਨਾਲ ਜੇ ਪਾਰਟੀ ਬਦਲੀ ਤਾਂ ਮੈਂ ਬਦਲ ਕੇ Congress ਦੇ ਵਿੱਚ ਆਇਆ, ਤੇ ਮੈਂ ਆਪਣੀ ਪਾਰਟੀ ਨਾਲ ਜੇ ਮਰਜ਼ੀ ਨਾਲ ਬਦਲੀ ਤਾਂ ਮੈਂ BJP ਦੇ ਵਿੱਚ ਆਇਆ।
ਜੀ।
ਉਸ ਤੋਂ ਪਹਿਲਾਂ ਤਾਂ ਸਾਰਾ ਕੁਝ ਉਹੀ ਕਰਾਉਂਦੇ ਰਹੇ ਜੋ ਅਸੀਂ ਕਰਦੇ ਰਹੇ, ਜੋ ਕਿਉਂਕਿ ਉਸ ਵਕਤ ਸਾਡਾ ਉਹ ਲੀਡਰ ਹੋਇਆ ਕਰਦਾ ਸੀਗਾ।
ਹੁਣ ਲੋਕ ਸਭਾ ਚੋਣਾਂ ਸੀਗੀਆਂ, ਉਸ ਤੋਂ ਪਹਿਲੇ ਤੁਸੀਂ BJP ਦੇ ਵਿੱਚ ਆ ਗਏ, ਤੁਸੀਂ ਬੜਾ ਆਤਮਨਗਰ ਹਲਕੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਲਈ ਪ੍ਰਚਾਰ ਕਰਦੇ ਰਹੇ, ਬੜਾ ਉਹਨਾਂ ਨੂੰ ਤੁਸੀਂ ਵੋਟਾਂ ਕਾਫੀ ਇੱਥੋਂ ਪਵਾਈਆਂ ਵੀ ਆ, ਹਾਲਾਂਕਿ ਪੈਂਦੀਆਂ ਨਹੀਂ ਹੁੰਦੀਆਂ BJP ਨੂੰ ਆਤਮਨਗਰ ਖਾਸ ਕਰਕੇ ਹਲਕੇ ਦੇ ਵਿੱਚ। ਪਰ ਹੁਣ ਕੀ ਕਾਰਨ ਬਣ ਗਿਆ ਜਿਹੜਾ ਤੁਸੀਂ BJP ਨੂੰ ਛੱਡੇ?
ਸੋ ਦੇਖੋ, ਬੜੀ ਆਸ ਤੇ ਉਮੀਦ ਰੱਖ ਕੇ BJP ਦੇ ਵਿੱਚ ਮੈਂ ਆਇਆ ਸੀ ਵੀ ਅਸੀਂ ਸੈਂਟਰ ਦੇ ਵਿੱਚ ਸਰਕਾਰ ਹੋਊਗੀ।
ਜੀ ਹੂੰ
ਲੋਕਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਵੋਟਾਂ ਪਾਇਓ ਵੀ ਅਸੀਂ ਏਰੀਏ ਦਾ ਡਿਵੈਲਪਮੈਂਟ ਕਰਾਂਗੇ, ਕੁਛ ਪੰਜਾਬ ਦੇ ਲਈ ਚੰਗਾ ਕਰਨ ਦਾ ਯਤਨ ਕਰਾਂਗੇ, ਆਪਣੇ ਹਲਕੇ ਲਈ ਚੰਗਾ ਕਰਨ ਦਾ ਯਤਨ ਕਰਾਂਗੇ।
ਜੀ।
ਪਰ ਤੁਸੀਂ ਦੇਖਿਆ ਹੋਣਾ ਪਿਛਲੇ ਛੇ ਸੱਤ ਮਹੀਨਿਆਂ ਦੇ ਵਿੱਚ ਮੈਂ ਕੁਛ ਲੋਕਾਂ ਨੂੰ ਡਿਲੀਵਰੀ ਨਹੀਂ ਕਰ ਸਕਿਆ।
ਕਾਰਨ ਉਹਦਾ?
ਜਿੱਥੇ ਤੱਕ ਮੈਂ ਅੱਗੇ ਇਹ ਹੁੰਦਾ ਸੀ ਵੀ ਕੋਈ ਛੋਟੇ ਛੋਟੇ ਕੰਮ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਦੀਆਂ ਪਾਲਿਸੀਆਂ ਕਰਕੇ, ਇਹਨਾਂ ਦੇ ਜਿਹੜੀਆਂ ਲੋਕਲ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਸਾਨੂੰ ਉੱਥੇ ਵੀ ਦਿੱਕਤ ਆਉਣੀ ਸ਼ੁਰੂ ਹੋ ਗਈ।
ਹੂੰ ਜੀ ਹੂੰ
ਤੇ ਜਿੱਥੇ ਵਰਕਰ ਸਾਡਾ ਸਪੋਰਟਰ, ਮੇਰਾ ਵੋਟਰ ਬੜਾ ਡਿਮੋਰਲਾਈਜ਼ ਹੁੰਦਾ ਜਾ ਰਿਹਾ ਸੀਗਾ ਵੀ ਜਿਹੜਾ ਇਹ ਫੈਸਲਾ ਲੋਕਾਂ ਦੇ ਹਿੱਤ ਵਾਲਾ ਨਹੀਂ ਲਿਆ ਗਿਆ।
ਜੀ
ਲੋਕਾਂ ਦੇ ਹਿੱਤ ਵਾਲਾ ਫੈਸਲਾ ਹੁੰਦਾ ਜਿਹਦੇ ਆਪਾਂ ਲੋਕਾਂ ਨੂੰ ਕੁਝ ਦੇ ਸਕੀਏ।
ਥੋੜਾ ਖੁੱਲ੍ਹ ਕੇ ਦੱਸੋ ਵੀ ਕੀ ਪਾਲਿਸੀ ਹੈ BJP ਦੀ ਜਿਹੜਾ ਲੋਕਾਂ ਨੂੰ ਪਤਾ।
ਕੋਈ ਏਜੰਡਾ ਹੀ ਕੋਈ ਹੈ ਨਹੀਂਗਾ
ਅੱਛਾ।
ਕੋਈ ਪੰਜਾਬ ਦੇ ਲਈ।
ਹੂੰ
ਸਾਨੂੰ ਇਹ ਸੀ ਵੀ ਚਲੋ ਸਰਕਾਰ ਬਣੀ, ਬੜੀ ਖੁਸ਼ੀ ਹੋਈ ਸੀ ਵੀ ਹੁਣ ਕੁਛ ਨਾ ਕੁਛ ਪੰਜਾਬ ਲਈ ਲੈ ਕੇ ਆਉਣਗੇ, ਪਰ ਉਸ ਤੋਂ ਬਾਅਦ ਲੈ ਕੇ ਆਉਣ ਦੀ ਬਜਾਏ BJP ਦੇ ਸਾਰੀ ਲੀਡਰ ਸਾਹਿਬਾਨ ਨਾਲ ਕੀ ਹੋ ਰਿਹਾ ਸੀਨੀਅਰ ਲੀਡਰਸ਼ਿਪ ਵੱਲੋਂ, ਉਹ ਸਾਰੇ ਦੇਖਦੇ ਹੀ ਆ, ਸਾਰੇ ਜਾਣਦੇ ਹੀ ਆ।
ਜੀ ਅੱਛਾ। ਹੂੰ ਜੀ ਹੂੰ
ਸੋ ਉੱਥੇ ਇਹ ਘੁਟਨ ਮਹਿਸੂਸ ਹੋਣ ਲੱਗ ਗਈ ਸੀ ਵੀ ਸ਼ਾਇਦ ਸਾਡੇ ਵਰਗੇ ਬੰਦੇ ਉੱਥੇ ਨਹੀਂ ਰਹਿ ਸਕਦੇ। ਹੁਣ ਜੇ ਮੈਂ ਕਿਸੇ ਗੱਲ ਤੇ ਕੋਈ ਕਮੈਂਟ ਕਰੂੰਗਾ ਤਾਂ ਸ਼ਾਇਦ ਕਈਆਂ ਨੂੰ ਕੋਈ ਤਕਲੀਫ ਹੋਊਗੀ। ਮੈਂ ਇਸ ਕਰਕੇ ਮੈਂ ਸ਼ਬਦ ਕਈ ਕਰੜੇ ਨੇ, ਮੈਂ ਬੋਲਣਾ ਨਹੀਂ ਚਾਹੁੰਦਾ, ਮੈਂ ਬੋਲਾਂਗਾ ਵੀ ਨਹੀਂ ਜਿਹਦੇ ਨਾਲ ਕੋਈ ਭਾਈਚਾਰਾ ਸਾਡਾ ਖਰਾਬ ਹੋਵੇ।
ਜੀ ਹਾਂ, ਕਦੇ ਡਿਸਕਸ ਨਹੀਂ ਕੀਤਾ ਤੁਸੀਂ? ਇੱਥੋਂ ਦੀ ਰਵਨੀਤ ਸਿੰਘ ਬਿੱਟੂ ਕੇਂਦਰੀ ਕੇਂਦਰ ਦੇ ਵਿੱਚ ਹੁਣ ਮੰਤਰੀ ਨੇ, ਹੋਰ ਵੀ ਸੀਨੀਅਰ ਲੀਡਰ ਨੇ ਪੰਜਾਬ ਤੋਂ, ਤੇ ਉਹਨਾਂ ਨਾਲ ਕਦੇ ਡਿਸਕਸ ਨਹੀਂ ਕੀਤਾ ਵੀ ਯਾਰ ਤੁਹਾਡਾ ਵੀ ਤੁਸੀਂ ਸਾਨੂੰ ਕਿਸ?
ਸੋ ਬਥੇਰੇ ਬਥੇਰੇ ਮੌਕੇ ਦਿੱਤੇ, ਤੇ ਜੇ ਸਾਨੂੰ ਉਸ ਲੀਡਰਸ਼ਿਪ ਵੱਲੋਂ ਇਹ ਕਿਹਾ ਜਾਵੇ ਵੀ BJP ਦੇ ਵਿੱਚ ਤੁਸੀਂ ਆਪਣੇ ਪਰਸਨਲ ਕੰਮ ਲੈ ਕੇ ਆਓ, ਲੋਕਾਂ ਵਾਲੇ ਤਾਂ ਛੱਡੋ, ਤਾਂ ਫਿਰ ਮੈਂ ਕੀ ਕਰਾਂਗਾ ਜੀ?
ਅੱਛਾ। ਅੱਛਾ, ਹਾਂ, ਤੇ ਤੁਹਾਡੇ ਲਈ ਤਾਂ ਫਾਇਦਾ ਨਹੀਂ ਸੀਗਾ ਤੁਸੀਂ ਪਰਸਨਲ?
ਤੇ ਫਾਇਦਾ ਤਾਂ ਲੋਕ ਲੈਂਦੇ ਆ।
ਹਾਂ, ਅੱਛਾ,
ਮੈਂ ਤਾਂ ਵੈਸੇ ਹੀ ਰੇਲਵੇ ਦਾ ਕੰਮ ਕਰਦਾ ਸੀ, ਮੈਨੂੰ ਤਾਂ ਮੰਤਰੀ ਬਹੁਤ ਫਾਇਦੇ ਦੇ ਸਕਦਾ ਸੀ।
ਹਾਂ, ਅੱਛਾ,
ਪਰ ਜਦੋਂ ਮੈਂ ਫਾਇਦੇ ਲੈ ਲੈਣੇ ਸੀ ਨਾ, ਅੱਜ ਜੇ ਮੈਂ BJP ਛੱਡ ਕੇ ਆਇਆ ਨਾ, ਤਾਂ ਇਸੇ ਮੰਤਰੀ ਨੇ ਕਹਿਣਾ ਸੀ ਉਂਗਲ ਚੱਕ ਕੇ ਮੇਰੇ ਕੰਨੀ ਵੀ ਮਾਰ ਕੇ ਠੱਗੀਆਂ ਚਲੇ ਗਿਆ ਹੈ।
ਹੂੰ ਹੂੰ ਹੂੰ
ਤੇ ਅੱਜ ਉਹ ਬੋਲਣ ਜੋਗੇ ਤਾਂ ਨਹੀਂ ਨਾ ਹੈਗੇ।
ਜੀ
ਅੱਜ ਇਹ ਤਾਂ ਨਹੀਂ ਕਹਿ ਸਕਦੇ ਕੜਵਲ ਨੇ ਪਰਸਨਲ ਕੋਈ ਕੰਮ ਕਰਾਇਆ ਜਾਂ BJP ਕੋਲ ਕੋਈ ਪਰਸਨਲ ਕੰਮ ਰੱਖਿਆ ਹੋਵੇ।
ਜੀ ਹਾਂ,
ਸੋ ਜੇ ਨਹੀਂ ਉੱਥੇ ਸਾਡਾ ਸਿਸਟਮ ਲੱਗਿਆ ਵੀ ਲੋਕਾਂ ਦੇ ਲਈ ਨਹੀਂ ਕੁਝ ਡਿਲੀਵਰ ਹੋ ਰਿਹਾ, ਤਾਂ ਸਾਨੂੰ ਜਿਹੜਾ ਹੈ ਆਮ ਆਦਮੀ ਪਾਰਟੀ ਵਾਲਾ ਜਿਹੜਾ ਫੈਸਲਾ ਲੈਣਾ ਪਿਆ।
ਜੀ
ਸਾਰੀ ਟੀਮ ਨੇ ਫੈਸਲਾ ਲਿਆ ਵੀ ਆਪਾਂ ਲੋਕਾਂ ਦੇ ਕੰਮ ਕਰਨ ਵਾਲੇ ਬੰਦੇ ਆ, ਤੇ ਸਾਡੀ ਸੋਚ ਵਾਲੀ ਇਹ ਪਾਰਟੀ ਜਿਹੜੀ ਔਨ ਇਸ ਟਾਈਮ ਲੋਕਾਂ ਦਾ ਕੰਮ ਕਰ ਰਹੀ ਆ, ਔਰ ਜਿਨ੍ਹਾਂ ਨੇ ਸਾਨੂੰ ਇਹ ਇੱਥੇ ਕੰਮ ਕਰਨ ਲਈ ਮੌਕਾ ਵੀ ਦਿੱਤਾ।
ਜੀ। ਕੜਵਾਲ ਸਾਹਿਬ, ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ, ਉਹ 'ਚ BJP ਦੀ ਪਰਫਾਰਮੈਂਸ ਕੋਈ ਜ਼ਿਆਦਾ ਵਧੀਆ ਨਹੀਂ ਰਹੀ।
ਜੀ ਜੀ
ਹੁਣ ਨਿਗਮ ਦੀਆਂ ਚੋਣਾਂ ਵੀ ਚੱਲ ਰਹੀਆਂ ਨੇ, ਤੁਸੀਂ ਲਗਾਤਾਰ ਕੱਲ ਤੋਂ ਪਹਿਲੇ ਤੱਕ ਤਾਂ BJP ਦੇ ਵਿੱਚ ਸੀਗੇ, ਜਦੋਂ ਇਹਨਾਂ ਦੇ ਕੀ ਇੰਟਰਨਲ ਮਤਲਬ ਚੱਲਦਾ ਵੀ ਕੀ ਏਜੰਡਾ, ਵੀ ਕਿਹਨੂੰ ਟਿਕਟ ਦੇਣੀ ਹੈ, ਜਿੱਤਣਾ ਹੈ, ਕੀ ਇਹਨਾਂ ਦਾ ਵਿਜ਼ਨ ਹੈ?
ਜੀ ਜਿਹੜਾ ਦੇਖੋ, ਆਮ ਆਦਮੀ ਪਾਰਟੀ ਗਰਾਊਂਡ ਲੈਵਲ ਤੇ ਕਾਫੀ ਜਿਵੇਂ ਬਿਜਲੀ ਵਾਲਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕਰਨ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਉਹ ਬੜਾ ਲੋਕਾਂ ਨੂੰ ਇਸ ਗੱਲ ਦਾ ਰਾਹਤ ਮਿਲੀ ਆ, ਜ਼ਿੰਦਗੀ ਸੌਖੀ ਹੋਈ ਆ।
ਜੀ, ਅੱਛਾ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਗਵੰਤ ਮਾਨ ਜੀ ਵੱਲੋਂ, ਕੇਜਰੀਵਾਲ ਸਾਹਿਬ ਵੱਲੋਂ ਜਿਹੜਾ ਵਾਅਦਾ ਕੀਤਾ ਗਿਆਰਾਂ ਸੌ ਰੁਪਏ ਵਾਲਾ, ਉਹ ਵੀ ਪੂਰਾ ਹੋਣ ਜਾ ਰਿਹਾ
ਮੈਂ ਗੱਲ ਕਰੂੰਗਾ ਜ਼ਰੂਰ ਆਮ ਆਦਮੀ ਪਾਰਟੀ ਬਾਰੇ, ਤੁਹਾਡਾ ਕਿਵੇਂ ਗੱਲਬਾਤ ਹੋਈ, ਕੌਣ ਤੁਹਾਨੂੰ ਉੱਥੇ ਲੈ ਕੇ ਗਿਆ, ਕਿਵੇਂ ਅਪਰੋਚ ਹੋਇਆ। ਇੱਕ ਜਦੋਂ ਲੋਕ ਸਭਾ ਦੀਆਂ ਚੋਣਾਂ ਸੀਗਾ, ਇਹ ਵੀ ਬੜਾ ਪ੍ਰਚਲਿਤ ਹੋ ਰਿਹਾ ਕਿ BJP ਦੀ ਕਿਉਂਕਿ ਕੇਂਦਰ 'ਚ ਸਰਕਾਰ ਹੈ, ਉਹ ਲੀਡਰਾਂ ਨੂੰ ਨਾ ਖੁਸ਼ ਕਰ ਦਿੰਦੀ ਹੈ ਸਿਕਿਉਰਿਟੀ ਦੇ ਕੇ, ਸਿਕਿਉਰਿਟੀ ਗਾਰਡ ਦੇ ਕੇ।
ਜੀ।
ਤੁਹਾਨੂੰ ਵੀ ਮਿਲੇ ਰਹੇ ਆ, ਹੋਰ ਬਾਕੀ ਲੀਡਰਾਂ ਨੂੰ ਵੀ ਮਿਲੇ ਰਹੇ ਆ।
ਮੈਂ ਦੱਸਦਾ, ਇਹ ਇੱਥੋਂ ਹੀ ਪੰਗਾ ਸਾਰਾ ਪਿਆ ਆ ਜਿਹੜੀ ਤੁਸੀਂ ਗੱਲ ਕਰਦੇ ਹੋ।
ਹਾਂ ਜੀ। ਹੂੰ
ਇੱਕ ਪੈਲਸ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਇੱਕ ਪ੍ਰੋਗਰਾਮ ਰੱਖਿਆ ਹੋਇਆ ਸੀ।
ਜੀ।
ਜਨਤਾ ਇਨਕਲੇਵ ਤੋਂ ਇੱਕ ਹਿੰਦੂ ਜੈਂਟਲਮੈਨ ਮੇਰੇ ਕੋਲੇ ਆਏ, ਉਹਨਾਂ ਦੇ ਬੇਟੇ ਦੀ ਦੁਬਈ ਦੇ ਵਿੱਚ canada 'ਚ ਮੌਤ ਹੋ ਗਈ ਤੇ ਉਹ ਮੇਰੇ ਕੋਲੇ ਆਏ ਵੀ ਅਸੀਂ ਡੈੱਡ ਬੋਡੀ ਲੈ ਕੇ ਆਉਣੀ ਆ, ਵੀ ਸਾਡਾ ਸੀਨੀਅਰ ਲੀਡਰਸ਼ਿਪ ਨੂੰ ਕਹਿ ਕੇ ਕੰਮ ਕਰਾ ਕੇ ਦਿਓ।
ਅੱਛਾ ਜੀ, ਠੀਕ ਹੈ ਜੀ, ਜੀ।
ਤੇ ਮੈਂ ਉਸ ਬੰਦੇ ਨੂੰ ਨਾਲ ਲੈ ਕੇ ਪੈਲਸ ਦੇ ਵਿੱਚ ਗਿਆ ਤੇ ਉੱਥੇ ਪ੍ਰੋਗਰਾਮ ਦੇ ਵਿੱਚ ਮੈਂ ਦੋ ਤਿੰਨ ਸੀਨੀਅਰ ਲੀਡਰਸ਼ਿਪ ਨੂੰ ਇਹ ਗੱਲ ਕਹੀ ਵੀ ਇਹਨਾਂ ਦਾ ਬੱਚੇ ਦੀ ਡੈਥ ਹੋ ਗਈ ਆ, ਡੈੱਡ ਬੋਡੀ ਲੈ ਕੇ ਆਉਣੀ ਆ।
ਜੀ।
ਪਰ ਉਹ ਮੈਂ ਸਮਝਿਆ ਵੀ ਉੱਥੇ ਵੀ ਉਹਨਾਂ ਨੂੰ ਉਸ ਚੀਜ਼ ਨਾਲ ਕਿਸੇ ਤੋਂ ਮੈਂ ਦਰਦ ਨਹੀਂ ਦੇਖਿਆ।
ਅੱਛਾ।
ਮੈਂ ਬਹੁਤ ਇਮੋਸ਼ਨਲ ਬੰਦਾ, ਮੇਰੇ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ।
ਹੂੰ ਜੀ ਜੀ
ਕਿਸੇ ਦਾ ਪੁੱਤ ਮਰਿਆ ਹੋਵੇ ਤੇ ਜੇ ਅਸੀਂ ਉਹਦੇ ਪੁੱਤ ਦੀ ਡੈੱਡ ਬੋਡੀ ਲੈ ਕੇ ਆਉਣ ਦੀ ਸਮਰੱਥਾ ਹੀ ਨਹੀਂ ਰੱਖਦੇ ਤਾਂ ਫਿਰ ਅਸੀਂ ਜਾਂ ਤਾਂ ਕੰਮ ਛੱਡ ਦਿਓ ਰਾਜਨੀਤੀ ਵਾਲਾ, ਤੇ ਨਹੀਂ ਉੱਥੇ ਕੰਮ ਕਰ ਲਓ ਜਿੱਥੇ ਉਹ ਕੰਮ ਹੋ ਸਕਦੇ ਨੇ।
ਹੂੰ ਜੀ। ਅੱਛਾ ਜੀ।
ਪਰ ਮੈਂ ਉਸ ਸੱਜਣ ਨੂੰ ਉੱਥੇ ਨਿਕਲ ਕੇ ਬਾਹਰ ਹੱਥ ਜੋੜੇ ਤੇ ਮੈਂ ਫੋਨ ਕਰਕੇ ਸੀਨੀਅਰ ਲੀਡਰਸ਼ਿਪ ਨੂੰ ਖਰੀਆਂ ਖਰੀਆਂ ਸੁਣਾਈਆਂ, ਅਸੀਂ ਆ ਤੁਹਾਡੇ ਡੰਮੀ ਜੇ ਜਿਹੜੇ ਸਾਡੇ ਨਾਲ ਗਨਮੈਨ ਫਿਰਦੇ ਆ, ਅਸੀਂ ਇਹਨਾਂ ਤੋਂ ਕੀ ਲੈਣਾ, ਤੁਸੀਂ ਇਹਨਾਂ ਨੂੰ ਸਵੇਰੇ ਵਾਪਸ ਲੈ ਜਾਓ, ਮੈਂ ਇਹਨਾਂ ਨੂੰ ਆਪਦੀ ਗੱਡੀ ਨਹੀਂ ਚੜਾਉਣਾ।
ਹੂੰ ਅੱਛਾ। ਹਾਂ ਜੀ। ਅੱਛਾ।
ਮੈਂ ਆਪ ਫੋਨ ਕਰਕੇ ਸੀਨੀਅਰ ਲੀਡਰਸ਼ਿਪ ਨੂੰ ਆਪ ਕਿਹਾ ਵੀ ਸਾਨੂੰ ਕੰਮਾਂ ਦੀ ਲੋੜ ਆ, ਸਾਨੂੰ ਪਰਸਨਲ ਬੈਨੀਫਿਟ ਨਹੀਂ ਚਾਹੀਦੇ।
ਹੂੰ ਠੀਕ ਹੈ,
ਮੈਂ ਇੰਨੀਆਂ ਪਾਰਟੀਆਂ ਦੇ ਵਿੱਚ ਕੰਮ ਕੀਤਾ, ਅੱਜ ਤੱਕ Akali Dal ਦੀ ਕੋਈ ਲੀਡਰਸ਼ਿਪ ਦੱਸ ਦੇ ਕੜਵਲ ਬੈਨੀਫਿਟ ਲੈ ਕੇ ਗਿਆ ਹੋਵੇ ਪਰਸਨਲ।
ਜੀ।
Congress ਦੇ ਵਿੱਚ ਰਿਹਾ, ਅੱਜ Congress ਦੀ ਲੀਡਰਸ਼ਿਪ ਦੱਸ ਦੇ, ਆਸ਼ੂ ਜੀ ਨਾਲ ਕੰਮ ਕੀਤਾ, ਆਸ਼ੂ ਜੀ ਕਹਿ ਦੇਣ ਵੀ ਕੜਵਲ ਨੇ ਕਿਤੇ ਕੋਈ ਨਜਾਇਜ਼ ਬੈਨੀਫਿਟ ਲਿਆ, ਕੋਈ ਸੌ ਰੁਪਏ ਦਾ ਬੈਨੀਫਿਟ ਲਿਆ ਹੋਵੇ।
ਹੂੰ ਜੀ।
ਜੇ ਮੈਂ BJP 'ਚ ਕੰਮ ਕੀਤਾ, BJP ਦੀ ਲੀਡਰਸ਼ਿਪ ਦੱਸ ਦੇ ਵੀ ਕੜਵਲ ਨੇ ਕੋਈ ਬੈਨੀਫਿਟ ਲਿਆ।
ਹੂੰ ਹੂੰ
ਜਾਂ ਅੱਗੇ ਕੋਈ ਆਮ ਪਾਰਟੀ ਦੇ ਵਿੱਚ ਮੈਂ ਆਇਆ, ਮੈਂ ਕੱਲ ਕਹਿ ਕੇ ਆਇਆ ਸਪੈਸ਼ਲ ਅਮਨ ਅਰੋੜਾ ਜੀ ਨੂੰ, ਤੁਸੀਂ ਜਦੋਂ ਇੰਟਰਵਿਊ ਕਰੋਗੇ ਪੁੱਛਿਓ ਵੀ ਕੜਵਲ ਦਾ ਇੱਕ ਵੀ ਕੰਮ ਮੈਂ ਸੀਪੀ ਕੋਲ ਲੈ ਕੇ ਜਾਵਾਂ, ਡੀਸੀ ਕੋਲ ਲੈ ਕੇ ਜਾਵਾਂ, ਮੇਰਾ ਨਾ ਕਰਿਓ, ਪਰ ਲੋਕਾਂ ਦੇ ਕੰਮ ਠਾਂ ਠਾਂ ਹੋਣੇ ਚਾਹੀਦੇ ਆ, ਮੈਨੂੰ ਤਾਂ ਸ਼ਾਮਲ ਕਰਿਓ।
ਜੀ। ਅੱਛਾ, ਠੀਕ ਹੈ। ਚਲੋ BJP ਤੋਂ ਤੁਸੀਂ ਅਲਵਿਦਾ ਕਿਹਾ, ਫਿਰ ਕਿਵੇਂ ਗੱਲ ਚੱਲੀ ਆਮ ਆਦਮੀ ਪਾਰਟੀ ਨਾਲ? ਤੁਸੀਂ ਅਪਰੋਚ ਕੀਤਾ, ਉਹਨਾਂ ਨੇ ਕਿਵੇਂ?
ਸੋ ਦੇਖੋ, ਜੇ ਤੁਸੀਂ ਲੋਕਾਂ ਦੇ ਵਿੱਚ ਨਾ ਹਰ ਲੀਡਰ ਇੱਕ ਇਮਾਨਦਾਰ ਤੇ ਕੰਮ ਕਰਨ ਵਾਲੇ ਬੰਦੇ ਦੀ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈ, ਤੇ ਜੇ ਉਹਨਾਂ ਨੂੰ ਕਿਤੇ ਸਾਡੇ ਬਾਰੇ ਪਤਾ ਲੱਗਿਆ, ਅੱਜ ਕੋਈ ਮੈਂ ਟਿਕਟਾਂ ਲੈਣ ਨਹੀਂ ਗਿਆ, ਨਹੀਂ ਤਾਂ ਬਹੁਤੇ ਲੀਡਰ ਕੀ ਕਰਦੇ ਆ, ਹਾਂ ਹਾਂ।
ਜੀ। ਹੂੰ ਹਾਂ, ਇਹ ਵੀ ਸੀਗਾ ਵੀ ਕਿਉਂਕਿ ਤੁਹਾਡੇ ਸਾਥੀਆਂ ਨੂੰ ਜਿਹੜੇ ਸੀਗੇ ਉਹ ਜਦੋਂ ਕੈਂਡੀਡੇਟ ਉਤਾਰਤੇ ਆਮ ਆਦਮੀ ਪਾਰਟੀ ਨੇ, ਤੁਸੀਂ ਉਸ ਤੋਂ ਬਾਅਦ ਸ਼ਾਮਲ ਹੋਏ ਹੋ।
ਸੋ ਦੇਖੋ, ਮੈਂ ਮੇਰੇ ਵੀ ਸਾਥੀ ਆ ਨਾ ਜਿਹੜੇ, ਉਹ ਵੀ ਬੜੇ ਇਮਾਨਦਾਰ ਨੇ।
ਜੀ ਹਾਂ, ਮੈਂ ਉਹੀ ਗੱਲ ਕਰਨੀ ਸੀ, ਮੈਂ ਤੁਹਾਡੇ ਨਾਲ ਤਸਵੀਰ ਦੇਖ ਰਿਹਾ ਸੀਗਾ, ਚਾਹੇ ਰਣਜੀਤ ਸਿੰਘ ਓਪੀ ਹੋਣ, ਚਾਹੇ ਗੋਪੀ ਹੋਣ, ਇਹ ਮੈਂ ਇਹੀ ਪੁੱਛਣਾ ਵੀ ਇਹ ਹਾਂ ਵੀ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਨਾਲ ਜਾਂਦੇ, ਕੀ ਚੱਕਰ ਹੈ?
ਆ ਮੈਂ ਕਹਿੰਦਾ ਉੱਬੀ ਸਾਹਿਬ ਲਾ ਲਓ ਕੋਈ, ਅੱਜ ਇਹ ਬੰਦੇ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਲਾਤੀ ਬੈਂਸ ਪਰਿਵਾਰ ਲਈ, ਉੱਬੀ ਪਰਿਵਾਰ ਨੇ, ਅੱਜ ਫਾਈਨੈਂਸ਼ਲੀ ਖੜੇ ਕਿੱਥੇ ਨੇ ਉਹ?
ਹੂੰ ਜੀ। ਅੱਛਾ
ਆ ਮੈਂ ਗੱਲ ਕਰਦਾ, ਕੋਚਰ ਸਾਹਿਬ ਨੇ ਸਾਰੀ ਜ਼ਿੰਦਗੀ ਲਾਤੀ, ਚਿੱਟੀ ਦਾੜੀ ਹੋ ਗਈ, ਅੱਜ ਉਹ ਖੜਾ ਕਿੱਥੇ ਆ ਪਰਿਵਾਰ?
ਜੀ। ਜੀ।
ਆਪਾਂ ਗੱਲ ਕਰਦੇ ਹਾਂ ਅੱਜ ਜਿਹੜੇ ਉਹਨਾਂ ਦੇ ਹੋਰ ਸਾਥੀ ਮੇਰੇ ਨਾਲ ਚੱਲ ਰਹੇ ਨੇ, ਉਹ ਉਹਨਾਂ ਦਾ ਕਾਰਨ ਇੱਕੋ ਹੀ ਰਹੀ ਆ ਵੀ ਉੱਥੇ ਸਿਰਫ ਲੋਕਾਂ ਨੇ ਇਹਨਾਂ ਨੂੰ ਯੂਜ਼ ਕੀਤਾ
ਹੂੰ ਜੀ
ਤੇ ਜਿਹਦੇ ਕਰਕੇ ਇਹ ਇਹ ਲੋਕ ਅੱਜ ਇਹ ਸੋਚਦੇ ਆ ਵੀ ਅਸੀਂ ਉਹਨਾਂ ਲੋਕਾਂ ਨਾਲ ਨਹੀਂ ਜਾਣਾ ਜਿਹੜੇ ਸਾਨੂੰ ਯੂਜ਼ ਕਰਦੇ ਨੇ, ਤੇ ਮੇਰੇ ਨਾਲ ਇਸ ਕਰਕੇ ਖੜੇ ਨੇ। ਗੋਪੀ ਕਾਉਂਸਲਰ ਆ, Congress ਪਾਰਟੀ ਨਾਲ ਚੱਲਦਾ ਸੀ, ਜਿੰਦ ਜਾਨ ਲਾਈ, ਜਿੱਤਿਆ, ਕੰਮ ਵੀ ਬਹੁਤ ਕੀਤਾ।
ਹਾਂ ਜੀ
ਅੱਜ ਉਹ ਵੀ ਮੇਰੇ ਨਾਲ ਕਿਉਂ ਖੜਾ?
ਜੀ
ਉਹ ਇਸ ਕਰਕੇ ਖੜਾ, ਉਹ ਕਹਿੰਦਾ ਵੀਰੇ ਜਿੱਥੇ ਜਾਏਗਾ ਤੇਰੇ ਨਾਲ ਆ।
ਹੂੰ
ਠੀਕ ਆ, ਉਹਨੇ ਐਮਪੀ ਦੀ ਇਲੈਕਸ਼ਨ 'ਚ ਰਵਨੀਤ ਬਿੱਟੂ ਦੀ ਨਹੀਂ ਮਦਦ ਕੀਤੀ, ਜੁਆਇਨ ਕੀਤਾ ਮੇਰੇ ਨਾਲ, ਪਰ ਉਹ ਕਹਿੰਦਾ ਮੈਂ ਇਹਦੇ ਨਾਲ ਨਹੀਂ ਚੱਲਣਾ।
ਜੀ
ਕਿਉਂ? ਕਿਉਂਕਿ ਮੇਰੀ ਕੋਈ ਪੁਰਾਣੀ ਆਪਣੀ ਕੋਈ ਆਪਸ ਦੇ ਵਿੱਚ ਕੋਈ ਫਰਕ ਆ, ਉਹਨੇ ਨਹੀਂ ਕੰਮ ਕੀਤਾ।
ਜੀ
ਅੱਜ ਮੈਂ ਆਪ 'ਚ ਆਇਆ ਤਾਂ ਉਹ ਮੇਰੇ ਨਾਲ ਆਏ ਨੇ।
ਜੀ
ਕਿਉਂ ਆਏ ਆ? ਇੱਥੇ ਜੇ ਉਹਨਾਂ ਨੂੰ ਪੈਸੇ ਕਮਾਉਣ ਵਾਲੇ, ਉਹ ਤਾਂ ਮੇਰੇ ਨਾਲ ਰਹਿ ਹੀ ਨਹੀਂ ਸਕਦੇ।
ਹੂੰ
ਪੈਸੇ ਕਮਾਉਣ ਵਾਲਿਆਂ ਨੇ ਤਾਂ ਇੱਧਰ ਉੱਧਰ ਹੋਣਾ ਹੀ ਆ। ਤੇ ਇੱਕ ਸੱਜਣ ਗਏ ਨੇ ਛੱਡ ਕੇ, ਇੱਕ ਵਾਰਡ ਤੋਂ ਗਿੱਲ ਰੋਡ ਤੇ ਲੱਗਦਾ, ਬੜਾ ਮੈਂ ਸਮਝਦਾ ਕਿ ਸ਼ੁਕਰ ਹੋਇਆ ਮੇਰੀ ਇਹੋ ਜਿਹੇ ਬੰਦੇ ਤੋਂ ਜਾਨ ਛੁੱਟੀ, ਜਿਹਦੇ ਉੱਤੇ ਇੰਨੇ ਐਲੀਗੇਸ਼ਨ ਹੋਣ ਵੀ ਭਈਆਂ ਤੋਂ ਵੀ ਪੰਜ ਪੰਜ ਹਜ਼ਾਰ ਰੁਪਇਆ, ਪ੍ਰਵਾਸੀਆਂ ਤੋਂ ਵੀ ਲੈ ਗਏ ਪੰਜ ਪੰਜ ਹਜ਼ਾਰ ਰੁਪਇਆ।
ਤੁਸੀਂ ਸਿਆਸਤ ਤੋਂ ਬਿਨਾਂ, ਹਾਂ ਜੀ ਜੀ ਹੂੰ ਨਾਮ ਹੀ ਲੈ ਦਿਓ ਤੁਸੀਂ।
ਸਾਰਿਆਂ ਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ, ਦਸ਼ਮੇਸ਼ ਨਗਰ ਦਾ ਕਾਉਂਸਲਰ ਆ, ਸਾਰੇ ਜਾਣਦੇ ਹੀ ਆ।
ਹਾਂ ਹੂੰ
ਨਾਮ ਲੈ ਕੇ ਆਪਣੀ ਜ਼ਬਾਨ ਕਾਹਨੂੰ ਗੰਦੀ ਕਰਨੀ ਆਪਾਂ ਨੇ।
ਜੀ ਹੂੰ
ਸੋ ਆਪਾਂ ਨੂੰ ਲੋਕਾਂ ਨੂੰ ਪਤਾ ਹੀ ਆ ਵੀ ਜਿਹੜਾ ਬੰਦਾ ਆਪਦਾ ਪੰਜ ਪੰਜ ਹਜ਼ਾਰ ਚ ਮਾਨ ਵੇਚ ਦਿੰਦਾ, ਉਹ ਬੰਦੇ ਕੀ ਲੋਕਾਂ ਦੀ ਸੇਵਾ ਕਰਨਗੇ।
ਜੀ
ਮੈਂ ਕਹਿੰਦਾ ਕਿਸੇ ਵਿਰੋਧੀ ਪਾਰਟੀ ਨੇ ਅੱਜ ਤੱਕ ਕੜਵਲ ਦੇ ਉੱਤੇ ਇਦਾਂ ਦਾ ਐਲੀਗੇਸ਼ਨ ਲਾਇਆ ਵੀ ਕੜਵਲ ਇਸ ਕੰਮ 'ਚ ਆ ਕੇ ਪੈਸੇ ਲੈ ਗਿਆ, ਬੈਨੀਫਿਟ ਲੈ ਗਿਆ, ਪੈਸੇ ਕਮਾ ਗਿਆ, ਫਲਾਨਾ ਕੰਮ ਕਰ ਗਿਆ। ਤੇ ਮੈਂ ਤਾਂ ਆਪ ਪਾਰਟੀ ਦੇ ਵਿੱਚ ਟਿਕਟ ਵੀ ਨਹੀਂ ਕੋਈ ਮੰਗੀ ਹੈਗੀ, ਅਨਕੰਡੀਸ਼ਨਲ ਮੈਂ ਸ਼ਾਮਲ ਹੋਇਆ, ਮੈਂ ਕੋਈ ਕੰਡੀਸ਼ਨ ਤੇ ਨਹੀਂ ਸ਼ਾਮਲ ਹੋਇਆ ਵੀ ਇਹ ਸਾਡੀ ਕੋਈ ਕੰਡੀਸ਼ਨ ਨਹੀਂ, ਅਸੀਂ ਕੰਮ ਕਰਨਾ ਚਾਹੁੰਦੇ ਆ, ਸਾਡਾ ਕੰਮ ਕਰੋਗੇ ਤਾਂ ਸਾਨੂੰ ਲੈ ਲਓ, ਜੇ ਨਹੀਂ ਕਰਨਾ ਤਾਂ ਸਾਨੂੰ ਨਾ ਲਓ
ਜੀ ਸਿਆਸਤ ਦੇ ਨਾਲ ਨਾਲ ਤੁਸੀਂ, ਮੈਂ ਸਾਰੇ ਜਾਣਦੇ ਹੀ ਹੈ, ਤੁਸੀਂ ਇੱਕ ਵੱਡੇ ਇੰਡਸਟਰੀਲਿਸਟ ਵੀ ਹੋ, ਠੀਕ ਹੈ, ਪੂਰੇ ਪੰਜਾਬ ਨਹੀਂ ਕਾਫੀ ਇੰਡੀਆ ਦੇ ਵਿੱਚ ਤੁਹਾਡਾ ਨਾਮ ਹੈਗਾ, ਜਿਹੜੀ ਤੁਹਾਡੀ ਫਰਮ ਹੈ।
ਜੀ।
ਤੇ ਕੀ ਆਮ ਆਦਮੀ ਪਾਰਟੀ ਦਾ ਵਿਜ਼ਨ ਕੀ ਦੇਖਦੇ ਹੋ? ਇੰਡਸਟਰੀਲਿਸਟ ਖੁਸ਼ ਨੇ ਆਮ ਆਦਮੀ ਪਾਰਟੀ ਤੋਂ?
ਸੋ ਜੇ ਦੇਖੋ ਇੰਡਸਟਰੀਲਿਸਟ ਨਾ ਖੁਸ਼ ਹੁੰਦੇ ਤਾਂ ਆ ਜਿਹੜੀਆਂ ਹੁਣ ਬਾਈ ਇਲੈਕਸ਼ਨ ਹੋਈਆਂ ਨੇ ਉਹਦੇ ਵਿੱਚ ਤੁਸੀਂ ਚਾਰੇ ਸੀਟਾਂ ਜਿੱਤ ਵਾਲੀ ਗੱਲ ਮੰਨੋ, ਤਿੰਨ ਨਹੀਂ।
ਜੀ ਅੱਛਾ, ਪਰ ਸਰਕਾਰ ਤਾਂ ਧੱਕਾ ਵੀ ਕਰ ਜਾਂਦੀ ਬਾਈ ਇਲੈਕਸ਼ਨ 'ਚ।
ਦੇਖੋ ਕਾਰਪੋਰੇਸ਼ਨ ਹੋਵੇ, ਛੋਟੀ ਇਲੈਕਸ਼ਨ ਹੋਵੇ ਤਾਂ ਉੱਥੇ ਤਾਂ ਤੁਸੀਂ ਦੋਸ਼ ਲਾ ਦਿੰਦੇ ਯਾਰ, ਐਡੀਆਂ ਐਡੀਆਂ ਇਲੈਕਸ਼ਨਾਂ 'ਚ ਧੱਕੇ ਥੋੜ੍ਹੀ ਹੁੰਦੇ ਹੁੰਦੇ ਆ।
ਹੂੰ ਅੱਛਾ
ਹਜੇ ਤਾਂ ਕਾਰਪੋਰੇਸ਼ਨ ਹੋਈ ਨਹੀਂ, ਉਹ ਧੱਕਾ ਤਾਂ ਹਜੇ ਦੋਸ਼ ਲੱਗਣਾ, ਤੇ ਇਦਾਂ ਦੇ ਧੱਕੇ ਤਾਂ ਕਦੇ ਵੱਡੀਆਂ ਇਲੈਕਸ਼ਨਾਂ 'ਚ ਨਾ ਹੋ ਸਕਦੇ ਆ।
ਹੂੰ
ਜੇ ਬੰਦਾ ਹੁਣ ਜਿੱਤਣੀ ਪੰਜਾਹ ਪੰਜਾਹ ਹਜ਼ਾਰ ਤੇ ਬੰਦੇ, ਵੀਹ ਵੀਹ ਹਜ਼ਾਰ ਤੇ ਬੰਦੇ, ਤੀਹ ਤੀਹ ਹਜ਼ਾਰ ਤੇ ਬੰਦੇ ਜਿੱਤੇ ਨੇ, ਤਾਂ ਉਹ ਧੱਕੇ ਨਹੀਂ ਹੈਗੇ, ਉਹ ਲੋਕਾਂ ਲੋਕ ਮਤ।
ਲੋਕ ਪਸੰਦ ਕਰਦੇ ਭਗਵੰਤ ਮਾਨ ਦੀ ਕਾਰਗੁਜ਼ਾਰੀ ਨੂੰ?
ਭਗਵੰਤ ਮਾਨ ਦੀ ਕਾਰਗੁਜ਼ਾਰੀ ਤੇ ਤੇ ਕੇਜਰੀਵਾਲ ਜੀ ਦੀ ਕਾਰਗੁਜ਼ਾਰੀ ਤੇ ਸਰਕਾਰ ਬਣੀ ਆ, ਤੇ ਅੱਜ ਵੀ ਲੋਕਾਂ ਦੇ ਵਿੱਚ ਓਨਾ ਹੀ ਪਿਆਰ ਆ ਉਹਨਾਂ ਦਾ।
ਤੁਹਾਡੀ ਗੱਲਬਾਤ ਹੋਈ ਸੀਐਮ ਸਾਹਿਬ ਨਾਲ?
ਬਿਲਕੁਲ ਮਿਲ ਕੇ ਹੀ ਉਹਨਾਂ ਨਾਲ ਸਾਰਾ ਕੰਮ ਹੋਇਆ। ਜਿਹੜਾ ਅੱਜ ਜੁਆਇਨਿੰਗ ਦਾ ਟਾਈਮ ਉਹ ਨਾ ਹੋਣ ਕਰਕੇ ਉੱਥੇ, ਨਹੀਂ ਤਾਂ ਉਹਨਾਂ ਦੇ ਵੀ ਨਾਲ ਹੋਣਾ ਸੀ, ਤੇ ਉਹਨਾਂ ਦੇ ਦਰਸ਼ਨ ਕਰਕੇ ਵੀ ਆਵਾਂਗੇ, ਮਿਲ ਕੇ ਵੀ ਆਵਾਂਗੇ, ਤੇ ਆਪਣੇ ਸਾਰੇ ਦੋਸਤਾਂ ਦੇ ਨਾਲ ਉਹਨਾਂ ਨੂੰ ਮਿਲਾ ਕੇ ਵੀ ਲਿਆਵਾਂਗੇ
ਹੁਣ ਹਲਕਾ ਆਤਮ ਨਗਰ ਦੀ ਗੱਲ ਕਰ ਲੈਂਦੇ ਆ।
ਜੀ।
ਇੱਥੋਂ ਦੀ ਮੌਜੂਦਾ ਐਮਐਲਏ ਨੇ ਕੁਲਵੰਤ ਸਿੰਘ ਸਿੱਧੂ ਸਾਹਿਬ, ਕੱਲ ਜੁਆਇਨਿੰਗ ਹੋਈ ਹੈ, ਤੁਹਾਡੇ ਨਾਲ ਦਿਖੇ ਨਹੀਂਗੇ।
ਜੀ ਭਰਾ। ਸੋ ਦੇਖੋ, ਪਤਾ ਕੀ ਗੱਲ ਆ, ਉਹਨਾਂ ਦੇ ਵੀ ਕੋਈ ਰੁਝੇਵੇਂ ਹੋ ਸਕਦੇ ਆ ਵੀ ਕੜਵਲ ਨੇ ਸ਼ਾਮਲ ਹੋਣਾ ਤਾਂ ਸਾਰੇ ਕੰਮ ਛੱਡ ਕੇ ਨਹੀਂ ਆ ਸਕਦੇ।
ਅੱਛਾ,
ਉਹ ਵੱਡਾ ਭਰਾ ਇੱਥੋਂ ਐਮਐਲਏ ਆ, ਐਮਐਲਏ ਹੀ ਰਹੂਗਾ।
ਪਹਿਲੇ ਤੁਸੀਂ ਉਹਨਾਂ ਦੇ ਖਿਲਾਫ ਲੜੇ ਹੋ ਇਲੈਕਸ਼ਨ
ਭਾਜੀ ਲੜੇ ਆ ਤਾਂ ਕੀ ਹੋ ਗਿਆ? ਉਹਦੇ ਖਿਲਾਫ ਲੜੇ ਆ, ਉਹਨੇ ਮੇਰਾ ਕੋਈ ਪਰਸਨਲ ਕੋਈ ਨੁਕਸਾਨ ਤਾਂ ਨਹੀਂ ਨਾ ਕੀਤਾ, ਮੈਂ ਉਹਦਾ ਕੋਈ ਪਰਸਨਲ ਨੁਕਸਾਨ ਤਾਂ ਨਹੀਂ ਨਾ ਕੀਤਾ।
ਜੀ, ਹੁਣ ਨਾਲ ਮਿਲ ਕੇ ਚੱਲੋਗੇ ਉਹਨਾਂ ਦੇ?
ਕਿਉਂ ਨਹੀਂ ਚੱਲਾਂਗੇ ਜੀ, ਰਲ ਕੇ ਚੱਲਾਂਗੇ।
ਜੀ
ਜਿੰਨੇ ਇੱਥੋਂ ਕੈਂਡੀਡੇਟ ਉਹਨਾਂ ਨੇ ਖੜੇ ਕੀਤੇ, ਸਾਰਿਆਂ ਦੀ ਮਦਦ ਕਰਾਂਗੇ।
ਹਾਂ ਬਿਲਕੁਲ। ਤੁਹਾਡੀ ਕੋਈ ਫੋਨ ਤੇ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਹਾਂ, ਵਧੀਆ, ਉਹਨਾਂ ਨੇ ਮੁਬਾਰਕਾਂ ਦਿੱਤੀਆਂ, ਮੈਂ ਉਹਨਾਂ ਦਾ ਧੰਨਵਾਦ ਕੀਤਾ ਪੂਰਾ।
ਜੀ
ਕੋਈ ਕੋਈ ਐਸੀ ਗੱਲ ਹੀ ਨਹੀਂ। ਮੈਂ ਤੁਹਾਨੂੰ ਕਹਿਤਾ ਵੀ ਉਹ ਐਮਐਲਏ ਹੈਗਾ ਤੇ ਉਹੀ ਐਮਐਲਏ ਇੱਥੇ ਰਹੂਗਾ।
ਰਹੂਗਾ, ਠੀਕ ਹੈ।
ਹਾਂਜੀ, ਬਿਲਕੁਲ
ਤੇ ਹੁਣ ਇੱਕ ਗੱਲ ਕਰ ਲਈਏ, ਕਿਉਂਕਿ ਤੁਹਾਡੀ ਕੋਈ ਵੀ ਇੰਟਰਵਿਊ ਹੁੰਦੀ ਹੈ, ਅਗਰ ਸਿਮਰਜੀਤ ਸਿੰਘ ਬੈਂਸ ਦੇ ਨਾਲ ਗੱਲਬਾਤ ਨਾ ਕਰੀਏ ਉਸ ਉਹਨਾਂ ਬਾਰੇ, ਤਾਂ ਹੁਣ ਉਹ Congress ਦੇ ਆਉਣ ਦੇਖਿਆ ਜਾਵੇ ਵੀ ਉਹ ਹੁਣ ਵੀ ਉਹਨਾਂ ਨੇ ਆਪਣੇ ਕੌਂਸਲ ਦੇ ਕੈਂਡੀਡੇਟ ਖੜਾਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਫਿਰ ਲੱਗਦਾ Congress ਤੋਂ ਜਿਹੜੇ ਹੈਗੇ ਨੇ ਐਮਐਲਏ ਇਲੈਕਸ਼ਨ ਵੀ ਲੜਨਗੇ, ਤੇ ਤੁਸੀਂ ਫਿਰ ਉਹਨਾਂ ਦੇ ਵਿਰੋਧ ਚੋਂ?
ਜੀ ਜੀ। ਹੂੰ ਤੁਸੀਂ ਮੈਨੂੰ ਲੱਗਦਾ ਲੜਾਈ ਪਾ ਕੇ ਖੁਸ਼ ਹੋ ਮੇਰੇ ਤੁਸੀਂ।
ਨਹੀਂ, ਮੈਂ ਲੜਾਈ ਨਹੀਂ ਪਾ ਕੇ ਰਹਿਣਾ, ਕਿਉਂਕਿ ਪੂਰੇ ਪੰਜਾਬ ਦੇ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਇਹ ਹੌਟ ਸੀਟ ਹੋ ਜਾਂਦੀ ਹੈ ਜਦੋਂ ਕੜਵਲ ਤੇ ਬੈਂਸ ਸਾਹਮਣੇ ਸਾਹਮਣੇ ਹੋ ਜਾਂਦੇ ਆ।
ਮੈਂ ਦੇਖੋ ਦੇਖੋ ਮੈਂ ਦੱਸਦਾ, ਦੇਖੋ ਅਸੀਂ ਇਸ ਇੱਥੇ ਇਲੈਕਸ਼ਨ ਲੜੇ, ਬਹੁਤ ਝਗੜੇ ਹੋਏ, ਲੋਕਾਂ ਨੇ ਸਾਨੂੰ ਦੋਨਾਂ ਨੂੰ ਨਕਾਰਤਾ।
ਜੀ ਠੀਕ ਹੈ।
ਲੋਕ ਲੜਾਈ ਝਗੜੇ ਨਹੀਂ ਪਸੰਦ ਕਰਦੇ, ਪਰ ਮੈਂ ਐਤਕੀ ਲੋਕਾਂ ਨਾਲ ਵਾਅਦਾ ਕਰਦਾ, ਮੈਂ ਇਸ ਇਲੈਕਸ਼ਨ ਦੇ ਵਿੱਚ ਕੋਈ ਲੜਾਈ ਨਹੀਂ ਕਰੂੰਗਾ।
ਹੂੰ
ਜਿਹੜਾ ਵਾਰ ਕਰਨਾ, ਪਹਿਲ ਕਰਨੀ ਆ, ਉਹ ਕਰੀ ਜਾਣ।
ਜੀ।
ਮੈਂ ਇੱਕ ਮਨ ਬਣਾ ਕੇ ਤੁਰਿਆ ਵੀ ਮੈਂ ਕੋਈ ਲੜਾਈ ਝਗੜਾ ਨਹੀਂ ਕਰਨਾ।
ਜੀ।
ਸੋ ਮੈਨੂੰ ਲੱਗਦਾ ਜੇ ਮੈਨੂੰ ਇੰਨੀ ਕੁ ਸਮਝ ਆ ਚੁੱਕੀ ਹੈ, ਇਹ ਤਾਂ ਉਹਨਾਂ ਨੂੰ ਵੀ ਆ ਗਈ ਹੋਣੀ ਆ ਵੀ ਝਗੜੇ ਕਰਕੇ ਕੀ ਖੱਟ ਲਿਆ।
ਜੀ
ਅਸੀਂ ਹੁਣ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਨੀ ਆ। ਅਸੀਂ ਪਰਸਨਲ ਕੋਈ ਮੇਰਾ ਹੁਣ ਉਹਨਾਂ ਨਾਲ ਹੈ ਨਹੀਂ, ਤੇ ਪਰਸਨਲ ਅਸੀਂ ਇੱਕ ਦੂਜੇ ਲਈ ਖਤਮ ਵੀ ਕਰਤਾ, ਜੋ ਕਰਨਾ ਸੀ ਇੱਕ ਦੂਜੇ ਲਈ ਕਰਤਾ।
ਨਹੀਂ ਹੈਗਾ। ਤੁਹਾਡਾ ਕਦੀ ਹੋਈ ਮੀਟਿੰਗ ਉਹਨਾਂ ਨਾਲ, ਕਿਹਾ ਹੋਵੇ ਪੁਰਾਣੀਆਂ ਗੱਲਾਂ ਭੁੱਲ ਜਾਈਏ?
ਦੇਖੋ, ਜਿਹੜੇ ਐਫ ਆਈ ਆਰ ਮੇਰੇ ਕੰਨੀ ਉਹਨਾਂ ਤੇ ਹੋਈਆਂ ਸੀ, ਉਹਦੇ 'ਚ ਮੈਂ ਉਹਨਾਂ ਦੇ ਸਟੇਟਮੈਂਟ ਜਿੱਥੇ ਦੇਣੀ ਸੀ ਦੇਤੀ, ਜਿੱਥੇ ਕੋਈ ਐਫ ਆਈ ਆਰ ਸਾਡੇ ਤੇ ਹੋਈਆਂ ਨੇ, ਉਹ ਸਮਝੌਤਾ ਭਾਈਚਾਰਕ ਤੌਰ ਤੇ ਹੋ ਗਿਆ।
ਜੀ ਜੀ ਮਤਲਬ ਤੁਹਾਡਾ ਸਮਝੌਤਾ ਹੋ ਗਿਆ ਉਹਨਾਂ ਨਾਲ
ਪਰ ਪੋਲੀਟੀਕਲ ਅਸੀਂ ਕਦੇ ਵੀ ਇਸ ਜਨਮ ਦੇ ਵਿੱਚ ਮੈਨੂੰ ਲੱਗਦਾ ਅਸੀਂ ਇਕੱਠੇ ਸ਼ਾਇਦ ਨਹੀਂ ਹੋ ਪਾਵਾਂਗੇ।
ਜੀ, ਮਤਲਬ ਕੋਈ ਜੀ
ਬਾਕੀ ਕਹਿੰਦੇ ਹੁੰਦੇ ਆ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ, ਪਰ ਲੱਗਦਾ ਨਹੀਂ ਵੀ ਮੈਂ ਇਸ ਜਨਮ 'ਚ ਅਸੀਂ ਪੋਲੀਟੀਕਲ ਤੌਰ ਤੇ ਕਦੇ ਇਕੱਠੇ ਹੋ ਸਕਾਂਗੇ।
ਹੂੰ ਠੀਕ ਹੈ। ਕੜਵਾਲ ਸਾਹਿਬ, ਆਖਰੀ ਸਵਾਲ, ਅਗਰ ਪਾਰਟੀ ਮੌਕਾ ਦਿੰਦੀ ਹੈ ਤੁਹਾਨੂੰ ਦੁਬਾਰਾ ਆਮ ਆਦਮੀ ਪਾਰਟੀ ਦੀ ਫਿਰ ਵਿਧਾਇਕ ਦੀ ਚੋਣ ਲੜੋਗੇ?
ਮੇਰਾ ਮੈਂ ਗੱਲ ਦੱਸਾਂ, ਮੇਰਾ ਵਿਧਾਇਕ ਦਾ ਮਨ ਕੋਈ ਨਹੀਂ ਹੈਗਾ।
ਨਹੀਂ ਹੈਗਾ
ਮੇਰਾ ਮਨ ਆ ਵੀ ਪਾਰਟੀ ਦੀ ਟੀਮ ਦੇ ਵਿੱਚ ਰਲ ਕੇ ਕੰਮ ਕਰਾਂ।
ਜੀ।
ਪਰ ਇਹ ਨਹੀਂ ਹੁੰਦਾ ਵੀ ਇਕੱਲਾ ਵਿਧਾਇਕੀ, ਕਿਉਂਕਿ ਮੈਂ ਥੋੜ੍ਹਾ ਜਿਹਾ ਇਮੋਸ਼ਨਲ ਹੋਣ ਕਰਕੇ ਨਾ ਮੈਂ ਮੈਂ ਗਲਤ ਬੰਦਿਆਂ ਦੇ ਨਾਲ ਸਾਥ ਨਹੀਂ ਦੇ ਸਕਦਾ। ਉੱਥੇ ਕਈ ਵਾਰ ਨਾ ਇਲੈਕਸ਼ਨ ਐਮ ਐਲ ਏ ਦੀ ਲੜਨ ਲਈ ਸਾਰੇ ਪੱਤੇ ਖੇਡਣੇ ਪੈ ਜਾਂਦੇ ਆ, ਤੇ ਮੈਂ ਤਾਂ ਐਤਕੀ ਇਲੈਕਸ਼ਨ 'ਚ ਸਟੇਟਾਂ ਸਟੇਜਾਂ 'ਤੇ ਬੋਲਦਾ ਰਿਹਾ ਵੀ ਯਾਰ ਮੈਨੂੰ ਗਲਤ ਕੰਮ ਕਰਾਉਣ ਵਾਲਾ ਵੋਟ ਨਾ ਪਾਇਓ, ਮੈਂ ਗਲਤ ਕਰਨਾ ਨਹੀਂ, ਮੈਨੂੰ ਹਾਰ ਮਨਜ਼ੂਰ ਆ।
ਜੀ। ਹਾਂ ਜੀ, ਤੇ ਇਹੀ ਕਾਰਨ ਰਿਹਾ ਤੁਹਾਡੀ ਹਾਰ ਦਾ
ਜੇ ਮੈਂ ਹਾਰਿਆ ਵੀ ਆ, ਮਹਾਰਾਜ ਨੇ ਮੈਨੂੰ ਕਾਰੋਬਾਰ 'ਚ ਬੜੀ ਤਰੱਕੀ ਦਿੱਤੀ ਆ, ਮਹਾਰਾਜ ਨੇ ਮੇਰਾ ਪਰਿਵਾਰ ਨੂੰ ਬੜਾ ਖੁਸ਼ ਰੱਖਿਆ।
ਜੀ। ਜੀ
ਸੋ ਮੈਂ ਆਪਦੇ ਪਰਿਵਾਰ 'ਚ, ਕਾਰੋਬਾਰ 'ਚ ਬਹੁਤ ਖੁਸ਼ ਹਾਂ। ਇਹ ਜਿਹੜੀ ਰਾਜਨੀਤਿਕ ਸੇਵਾ ਇਹ ਬਸ ਇਸੇ ਤਰ੍ਹਾਂ ਚੱਲਦੀ ਰਹੇ ਤਾਂ ਲੋਕਾਂ ਦੇ ਸੰਗਤ ਦੇ ਧੂੜ ਆ ਤੁਹਾਡੇ ਚਰਨਾਂ ਦੇ ਘਰਾਂ ਦੇ ਵਿੱਚ ਆਉਂਦੀ ਰਹੇ, ਤਾਂ ਇਹ ਚੀਜ਼ ਸਾਡੇ ਲਈ ਮੱਥੇ ਲਾਉਣ ਵਾਲੀ ਗੱਲ ਹੋਏਗੀ।
ਬਹੁਤ ਧੰਨਵਾਦ ਸਮਾਂ ਦੇਣ ਲਈ ਤੇ ਤੁਹਾਨੂੰ ਤੁਹਾਡੀ ਨਵੀਂ ਪਾਰੀ ਲਈ ਮੁਬਾਰਕਬਾਦ।
ਧੰਨਵਾਦ ਜੀ, Thank you ਜੀ, ਧੰਨਵਾਦ।
ਤਾਂ ਇਹ ਸਨ ਕਮਲਜੀਤ ਸਿੰਘ ਕੜਵਲ, ਜੋ ਹੁਣੇ-ਹੁਣੇ BJP ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਤੇ ਜੇ ਇਹਨਾਂ ਨੇ ਦੱਸਿਆ ਹੈ ਵੀ ਉਹ ਕੀ ਕਾਰਨ ਰਿਹਾ ਵੀ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ, ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਹਲਕੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਨਾਲ ਮਿਲ ਕੇ ਜਿਹੜੀ ਹੈ ਚੋਣ ਲੜਾਂਗੇ। ਲੁਧਿਆਣਾ ਤੋਂ ਅਮਰਪ੍ਰੀਤ ਸਿੰਘ ਮੱਕੜ, ਧੰਨਵਾਦ।